ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਤੁਹਾਡੇ ਆਪਣੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਬਹੁਤ ਹੀ ਹੈਲਦੀ ਅਲਸੀ ਦੀਆਂ ਪਿੰਨੀਆਂ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਪਿੰਨੀਆਂ ਖਾਣ ਨਾਲ ਤੁਹਾਡੇ ਜੇਕਰ ਸਰੀਰ ਵਿੱਚ ਕੈਸਟਰੋਲ, ਕਮਰ ਦਰਦ, ਜੋੜਾਂ ਦੇ ਦਰਦ ਦੀ ਪ੍ਰੋਬਲਮ ਹੈ, ਉਸ ਤੋਂ ਤੁਹਾਨੂੰ ਰਾਹਤ ਮਿਲੇਗੀ। ਇੱਧਰ ਮੈਂ ਅਲਸੀ ਲੈ ਲਈ ਸੀ। ਅਲਸੀ ਦੋ ਤਰ੍ਹਾਂ ਦੀ ਆਉਂਦੀ ਹੈ, ਇੱਕ ਭੁੱਜੀ ਹੋਈ ਅਲਸੀ ਹੁੰਦੀ ਹੈ, ਇੱਕ ਇਸ ਤਰ੍ਹਾਂ ਦੀ ਕੱਚੀ ਅਲਸੀ ਹੁੰਦੀ ਹੈ। ਮੈਂ ਅਲਸੀ ਦੀਆਂ ਪਿੰਨੀਆਂ ਗੁੜ ਪਾ ਕੇ ਬਣਾਵਾਂਗੀ। ਮੈਂ ਚਾਰ ਸੌ ਗ੍ਰਾਮ ਅਲਸੀ ਲਈ ਸੀ, ਚਾਰ ਸੌ ਗ੍ਰਾਮ ਹੀ ਮੈਂ ਗੁੜ ਲਿਆ ਹੈ। ਤੁਸੀਂ ਗੁੜ ਦੀ ਜਗ੍ਹਾ 'ਤੇ ਸ਼ੱਕਰ ਜਾਂ ਖੰਡ ਵੀ ਲੈ ਸਕਦੇ ਹੋ। ਹੁਣ ਇੱਧਰ ਮੈਂ ਪਿੰਨੀਆਂ ਲਈ ਸਾਰਾ ਸਮਾਨ ਲੈ ਲਿਆ ਸੀ। ਗੁੜ ਮੈਂ ਚਾਰ ਸੌ ਗ੍ਰਾਮ ਲਿਆ ਹੈ, ਤੁਸੀਂ ਗੁੜ ਕੋਈ ਵੀ ਲੈ ਸਕਦੇ ਹੋ। ਇੱਧਰ ਮੈਂ ਤਿੰਨ ਸੌ ਗ੍ਰਾਮ ਬੇਸਣ ਲਿਆ ਹੈ। ਬੇਸਣ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਸੀ। ਤੁਸੀਂ ਬੇਸਣ ਦੀ ਜਗ੍ਹਾ 'ਤੇ ਕਣਕ ਦਾ ਆਟਾ ਵੀ ਲੈ ਸਕਦੇ ਹੋ। ਅਲਸੀ ਨੂੰ ਹੁਣ ਮੈਂ ਭੁੰਨ ਕੇ ਤਿਆਰ ਕਰਾਂਗੇ। ਚਾਰ ਸੌ ਗ੍ਰਾਮ ਹੀ ਮੈਂ ਅਲਸੀ ਲਈ ਸੀ, ਚਾਰ ਸੌ ਗ੍ਰਾਮ ਹੀ ਮੈਂ ਗੁੜ ਲਿਆ, ਤਿੰਨ ਸੌ ਗ੍ਰਾਮ ਮੈਂ ਬੇਸਣ ਲਿਆ। ਤੁਸੀਂ ਸਮਾਨ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਇੱਧਰ ਮੈਂ ਕੁਝ ਡਰਾਈ ਫਰੂਟ ਲੈ ਲਏ। ਡਰਾਈ ਫਰੂਟ 'ਚ ਮੈਂ ਇੱਕ ਵੱਡਾ ਚਮਚ ਚਾਰੇ ਮਗਜ਼ ਲੈ ਲਏ, ਵੀਹ ਪੱਚੀ ਮੈਂ ਬਦਾਮ ਲੈ ਲਏ, ਵੀਹ ਪੱਚੀ ਕਾਜੂ ਲੈ ਲਏ ਅਤੇ ਇੱਕ ਵੱਡਾ ਚਮਚ ਮੈਂ ਸੌਗੀ ਦਾ ਲੈ ਲਿਆ। ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਡਰਾਈ ਫਰੂਟ ਲੈ ਸਕਦੇ ਹੋ। ਹੁਣ ਮੈਂ ਗੈਸ 'ਤੇ ਕੜਾਹੀ ਰੱਖ ਲਈ, ਇਸ ਵਿੱਚ ਸਾਰੀ ਅਲਸੀ ਪਾ ਦੇਵਾਂਗੇ। ਅਲਸੀ ਨੂੰ ਇਸ ਵਿੱਚ ਪਾ ਕੇ ਮੀਡੀਅਮ ਤੋਂ ਲੋ ਫਲੇਮ 'ਤੇ ਲਗਾਤਾਰ ਚਲਾਉਂਦੇ ਹੋਏ ਉਦੋਂ ਤੱਕ ਭੁੰਨਣਾ ਹੈ ਜਦ ਤੱਕ ਕਿ ਅਲਸੀ ਵਿੱਚੋਂ ਕੱਚਾਪਣ ਦੂਰ ਨਹੀਂ ਹੋ ਜਾਂਦਾ। ਹੁਣ ਮੈਨੂੰ ਅਲਸੀ ਨੂੰ ਭੁੰਨਦਿਆਂ ਨੂੰ ਸੱਤ ਤੋਂ ਅੱਠ ਮਿੰਟ ਹੋ ਗਏ ਸੀ। ਅਲਸੀ ਵਿੱਚੋਂ ਤੜਕਣ ਦੀ ਆਵਾਜ਼ ਆਉਣ ਲੱਗ ਗਈ। ਜਦ ਅਲਸੀ ਆਪਣੀ ਭੁੱਜੀ ਜਾਂਦੀ ਹੈ ਤਾਂ ਇਸ ਵਿੱਚੋਂ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ। ਜੇਕਰ ਤੁਹਾਨੂੰ ਇਸ ਤਰ੍ਹਾਂ ਵੀ ਪਤਾ ਨਹੀਂ ਲੱਗਦਾ, ਤੁਸੀਂ ਥੋੜ੍ਹੀ ਜਿਹੀ ਅਲਸੀ ਲੈ ਕੇ ਮੂੰਹ ਵਿੱਚ ਪਾ ਕੇ ਦੇਖਿਓ, ਉਸ ਵਿੱਚੋਂ ਕਰੰਚੀ ਜਿਹੀ ਆਵਾਜ਼ ਆਉਣ ਲੱਗ ਜਾਂਦੀ ਹੈ, ਸਮਝੋ ਅਲਸੀ ਆਪਣੀ ਚੰਗੀ ਤਰ੍ਹਾਂ ਭੁੱਜ ਗਈ। ਹੁਣ ਅਲਸੀ ਆਪਣੀ ਚੰਗੀ ਤਰ੍ਹਾਂ ਭੁੱਜ ਗਈ। ਹੁਣ ਮੈਂ ਅਲਸੀ ਨੂੰ ਇੱਕ ਖੁੱਲ੍ਹੇ ਭਾਂਡੇ ਵਿੱਚ ਕੱਢ ਲਵਾਂਗੀ ਤਾਂ ਜੋ ਅਲਸੀ ਆਪਣੀ ਚੰਗੀ ਤਰ੍ਹਾਂ ਠੰਡੀ ਹੋ ਜਾਵੇ। ਸਾਰੀ ਅਲਸੀ ਨੂੰ ਮੈਂ ਇੱਕ ਪਰਾਤ ਵਿੱਚ ਕੱਢ ਲਿਆ। ਹੁਣ ਥੋੜ੍ਹਾ ਜਿਹਾ ਇਸ ਨੂੰ ਫੋਲ ਦੇਵਾਂਗੇ ਤਾਂ ਜੋ ਅਲਸੀ ਆਪਣੀ ਚੰਗੀ ਤਰ੍ਹਾਂ ਠੰਡੀ ਹੋ ਜਾਵੇ। ਹੁਣ ਮੈਨੂੰ ਅਲਸੀ ਨੂੰ ਰੱਖਦੀ ਨੂੰ ਵੀਹ ਮਿੰਟ ਹੋ ਗਏ ਸੀ। ਅਲਸੀ ਆਪਣੀ ਚੰਗੀ ਤਰ੍ਹਾਂ ਠੰਡੀ ਵੀ ਹੋ ਗਈ। ਹੁਣ ਇਸ ਵਿੱਚ ਮੈਂ ਇੱਧਰ ਮਿਕਸੀ ਵਾਲਾ ਜਾਰ ਲੈ ਲਿਆ, ਅੱਧੀ ਅਲਸੀ ਇਸ ਵਿੱਚ ਪਾ ਦੇਵਾਂਗੇ। ਅਲਸੀ ਨੂੰ ਮੈਂ ਦੋ ਵਾਰ ਕਰਕੇ ਪੀਸਾਂਗੀ। ਜੇਕਰ ਤੁਹਾਡੇ ਕੋਲ ਵੱਡਾ ਮਿਕਸੀ ਵਾਲਾ ਜਾਰ ਹੈਗਾ, ਤੁਸੀਂ ਇਸ ਨੂੰ ਇੱਕ ਵਾਰ ਕਰਕੇ ਹੀ ਪੀਸ ਸਕਦੇ ਹੋ। ਤੁਸੀਂ ਇਸ ਨੂੰ ਥੋੜ੍ਹਾ ਥੋੜ੍ਹਾ ਕੁੰਡੀ ਵਿੱਚ ਵੀ ਕੁੱਟ ਸਕਦੇ ਹੋ ਬਰੀਕ ਬਰੀਕ। ਹੁਣ ਚੰਗੀ ਤਰ੍ਹਾਂ ਮੈਂ ਇਸ ਅਲਸੀ ਨੂੰ ਮਿਕਸੀ ਵਾਲੇ ਜਾਰ ਵਿੱਚ ਪਾ ਲਿਆ। ਅੱਧੀ ਅਲਸੀ ਨੂੰ ਮੈਂ ਬਾਅਦ ਵਿੱਚ ਪੀਸਾਂਗੇ। ਹੁਣ ਢੱਕਣ ਬੰਦ ਕਰਕੇ ਇਸ ਦਾ ਇੱਕ ਬਰੀਕ ਆਟਾ ਬਣਾ ਕੇ ਤਿਆਰ ਕਰ ਲਵਾਂਗੇ। ਅਲਸੀ ਨੂੰ ਮੈਂ ਚੰਗੀ ਤਰ੍ਹਾਂ ਬਰੀਕ ਪੀਸ ਲਿਆ ਸੀ। ਆਟੀ ਅਲਸੀ ਆਪਣੀ ਬਹੁਤ ਹੀ ਵਧੀਆ ਪੀਸ ਕੇ ਤਿਆਰ ਹੋਈ ਹੈ। ਇਸ ਦਾ ਇੱਕ ਬਰੀਕ ਆਟਾ ਬਣ ਕੇ ਤਿਆਰ ਹੋ ਗਿਆ। ਹੁਣ ਸਾਰੀ ਅਲਸੀ ਮੈਂ ਪੀਸ ਕੇ ਤਿਆਰ ਕਰ ਲਈ ਸੀ। ਹੁਣ ਅਲਸੀ ਨੂੰ ਇੱਕ ਅਲੱਗ ਬਾਊਲ ਵਿੱਚ ਕੱਢ ਲਵਾਂਗੇ। ਸਾਰੀ ਅਲਸੀ ਮੈਂ ਪੀਸ ਲਈ ਸੀ। ਅਲਸੀ ਆਪਣੀ ਬਹੁਤ ਹੀ ਵਧੀਆ ਪੀਸੀ ਗਈ।
ਹੁਣ ਚੰਗੀ ਤਰ੍ਹਾਂ ਸਾਰੀ ਅਲਸੀ ਨੂੰ ਮੈਂ ਇੱਕ ਅਲੱਗ ਬਾਊਲ ਵਿੱਚ ਪਾ ਲਿਆ। ਹੁਣ ਇੱਧਰ ਮੈਂ ਗੈਸ 'ਤੇ ਸੇਮ ਉਹੀ ਕੜਾਹੀ ਰੱਖ ਦਿੱਤੀ ਸੀ। ਇਸ ਵਿੱਚ ਅੱਧੀ ਕੜਛੀ ਮੈਂ ਦੇਸੀ ਘਿਓ ਦੀ ਪਾ ਦਿੱਤੀ ਸੀ। ਇਸ ਵਿੱਚ ਮੈਂ ਡਰਾਈ ਫਰੂਟ ਨੂੰ ਭੁੰਨਾਂਗੀ। ਮੈਂ ਸਾਰੀ ਅਲਸੀ ਲਈ ਤਿੰਨ ਸੌ ਗ੍ਰਾਮ ਹੀ ਦੇਸੀ ਘਿਓ ਲਿਆ ਹੈ। ਤੁਸੀਂ ਦੇਸੀ ਘਿਓ ਦੀ ਕੁਆਂਟਿਟੀ ਥੋੜ੍ਹੀ ਜਿਹੀ ਘੱਟ ਜਾਂ ਵੱਧ ਵੀ ਲੈ ਸਕਦੇ ਹੋ, ਪਰ ਇਹ ਪਰਫੈਕਟ ਹੈ ਤਿੰਨ ਸੌ ਗ੍ਰਾਮ ਬੇਸਣ ਲਈ। ਹੁਣ ਇਸ ਵਿੱਚ ਮੈਂ ਬਦਾਮ ਅਤੇ ਕਾਜੂ ਪਾ ਦੇਵਾਂਗੀ। ਬਦਾਮ ਅਤੇ ਕਾਜੂਆਂ ਨੂੰ ਇਸ ਵਿੱਚ ਮੀਡੀਅਮ ਫਲੇਮ 'ਤੇ ਇੱਕ ਦੋ ਮਿੰਟ ਲਈ ਭੁੰਨ ਲਵਾਂਗੀ, ਤਾਂ ਜੋ ਬਦਾਮ ਅਤੇ ਕਾਜੂਆਂ ਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਵੇ। ਜੇ ਇਸ ਤਰ੍ਹਾਂ ਡਰਾਈ ਫਰੂਟ ਆਪਾਂ ਭੁੰਨ ਕੇ ਪਾਉਂਦੇ ਹਾਂ ਤਾਂ ਖਾਣ ਵਾਲੀ ਚੀਜ਼ ਦਾ ਸਵਾਦ ਹੋਰ ਵੀ ਵੱਧ ਜਾਂਦਾ ਹੈ। ਨਾਲ ਹੀ ਇਸ ਵਿੱਚ ਮੈਂ ਮਗਜ਼ ਅਤੇ ਕਿਸ਼ਮਿਸ਼ ਪਾ ਦੇਵਾਂਗੀ। ਇਸ ਨੂੰ ਵੀ ਮੈਂ ਅੱਧੇ ਕੁ ਮਿੰਟ ਲਈ ਨਾਲ ਹੀ ਭੁੰਨ ਲਵਾਂਗੀ, ਕਿਉਂਕਿ ਕਿਸ਼ਮਿਸ਼ ਆਪਣੀ ਥੋੜ੍ਹੀ ਜਿਹੀ ਫੁੱਲ ਜਾਂਦੀ ਹੈ। ਹੁਣ ਆਪਣੇ ਮਗਜ਼ ਥੋੜ੍ਹੇ ਜਿਹੇ ਤੜਕਣ ਲੱਗ ਗਏ। ਹੁਣ ਸਾਰੇ ਡਰਾਈ ਫਰੂਟਾਂ ਨੂੰ ਮੈਂ ਅਲੱਗ ਪਲੇਟ ਵਿੱਚ ਕੱਢ ਲਵਾਂਗੇ। ਜ਼ਿਆਦਾ ਨਹੀਂ ਇਹਨਾਂ ਨੂੰ ਭੁੰਨਿਆ, ਥੋੜ੍ਹਾ ਜਿਹਾ ਇਸਦਾ ਬਸ ਕੱਚਾਪਣ ਹੀ ਦੂਰ ਕਰਿਆ ਹੈ। ਹੁਣ ਸਾਰੇ ਡਰਾਈ ਫਰੂਟ ਮੈਂ ਅਲੱਗ ਪਲੇਟ ਵਿੱਚ ਕੱਢ ਲਿਆ। ਹੁਣ ਸੇਮ ਕੜਾਹੀ ਵਿੱਚ ਮੈਂ ਜਿਹੜਾ ਬਚਿਆ ਹੋਇਆ ਘਿਓ ਸੀ, ਉਹ ਵੀ ਪਾ ਦੇਵਾਂਗੀ। ਮੈਂ ਤਕਰੀਬਨ ਇਸ ਵਿੱਚ ਤਿੰਨ ਸੌ ਗ੍ਰਾਮ ਘਿਓ ਲਿਆ ਹੈ। ਅੱਧੀ ਕੜਛੀ ਮੈਂ ਪਹਿਲਾਂ ਪਾ ਦਿੱਤੀ ਸੀ। ਹੁਣ ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੁਸੀਂ ਘਿਓ ਵੱਧ ਘੱਟ ਆਪਣੇ ਹਿਸਾਬ ਨਾਲ ਪਾਉਣਾ ਚਾਹੁੰਦੇ ਹੋ, ਪਾ ਸਕਦੇ ਹੋ, ਕਿਉਂਕਿ ਮੈਂ ਪਿੰਨੀਆਂ ਗੁੜ ਵਾਲੀਆਂ ਬਣਾਉਣੀਆਂ ਨੇ, ਇਸ ਲਈ ਮੈਂ ਘਿਓ ਤਿੰਨ ਸੌ ਗ੍ਰਾਮ ਹੀ ਲਿਆ। ਤੁਸੀਂ ਬਰਾਬਰ ਦੀ ਮਾਤਰਾ ਵਿੱਚ ਵੀ ਘਿਓ ਲੈ ਸਕਦੇ ਹੋ, ਚਾਰ ਸੌ ਗ੍ਰਾਮ ਅਲਸੀ ਦੇ ਹਿਸਾਬ ਨਾਲ। ਹੁਣ ਮੈਂ ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ। ਹੁਣ ਇਸ ਵਿੱਚ ਬੇਸਣ ਪਾਵਾਂਗੇ। ਬੇਸਣ ਪਾਉਣ ਨਾਲ ਅਲਸੀ ਦੀਆਂ ਪਿੰਨੀਆਂ ਦਾ ਸਵਾਦ ਹੋਰ ਵੀ ਵੱਧ ਜਾਂਦਾ ਹੈ। ਹੁਣ ਚੰਗੀ ਤਰ੍ਹਾਂ ਮੈਂ ਬੇਸਣ ਨੂੰ ਘਿਓ ਵਿੱਚ ਮਿਲਾ ਦੇਵਾਂਗੀ। ਬੇਸਣ ਨੂੰ ਮੈਂ ਛਾਣ ਕੇ ਲਿਆ। ਤੁਸੀਂ ਬਰੀਕ ਮੋਟਾ ਬੇਸਣ ਕੋਈ ਵੀ ਲੈ ਸਕਦੇ ਹੋ। ਸ਼ੁਰੂ ਵਿੱਚ ਥੋੜ੍ਹਾ ਜਿਹਾ ਘਿਓ ਘੱਟ ਲੱਗਦਾ ਹੈ, ਜਦ ਬੇਸਣ ਆਪਣਾ ਭੁੱਜਣਾ ਸ਼ੁਰੂ ਹੋ ਜਾਂਦਾ ਹੈ ਤਾਂ ਇਹ ਘਿਓ ਛੱਡਣਾ ਸ਼ੁਰੂ ਕਰ ਦਿੰਦਾ ਹੈ। ਗੈਸ ਦੀ ਫਲੇਮ ਮੈਂ ਲੋ ਰੱਖੀ ਆ। ਹੁਣ ਮੈਨੂੰ ਚਾਰ ਤੋਂ ਪੰਜ ਮਿੰਟ ਹੋ ਗਏ ਸੀ ਬੇਸਣ ਨੂੰ ਭੁੰਨਦਿਆਂ ਨੂੰ। ਬੇਸਣ ਨੇ ਘਿਓ ਵੀ ਥੋੜ੍ਹਾ ਜਿਹਾ ਛੱਡਣਾ ਸ਼ੁਰੂ ਕਰ ਦਿੱਤਾ। ਗੈਸ ਦੀ ਫਲੇਮ ਮੈਂ ਬਿਲਕੁਲ ਲੋ ਰੱਖੀ ਆ। ਲੋ ਫਲੇਮ 'ਤੇ ਬੇਸਣ ਨੂੰ ਲਗਾਤਾਰ ਚਲਾਉਂਦੇ ਹੋਏ ਭੁੰਨ ਲਵਾਂਗੇ। ਹੁਣ ਮੈਨੂੰ ਬੇਸਣ ਨੂੰ ਭੁੰਨਦਿਆਂ ਨੂੰ ਦਸ ਤੋਂ ਬਾਰਾਂ ਮਿੰਟ ਹੋ ਗਏ ਸੀ। ਬੇਸਣ ਨੇ ਚੰਗੀ ਤਰ੍ਹਾਂ ਘਿਓ ਵੀ ਛੱਡਣਾ ਸ਼ੁਰੂ ਕਰ ਦਿੱਤਾ। ਇਸ ਵਿੱਚੋਂ ਖੁਸ਼ਬੂ ਵੀ ਆਉਣੀ ਸ਼ੁਰੂ ਹੋ ਗਈ ਅਤੇ ਹਲਕਾ ਵੀ ਹੋ ਗਿਆ ਅੱਗੇ ਨਾਲੋਂ। ਇਸ ਨੂੰ ਮੈਂ ਥੋੜ੍ਹਾ ਥੋੜ੍ਹਾ ਜਿਹਾ ਹੋਰ ਭੁੰਨ ਲਵਾਂਗੀ। ਥੋੜ੍ਹਾ ਜਿਹਾ ਇਸ ਦਾ ਲਾਈਟ ਬਰਾਊਨ ਜਿਹਾ ਕਲਰ ਕਰਾਂਗੇ, ਜ਼ਿਆਦਾ ਵੀ ਨਹੀਂ ਭੁੰਨਣਾ, ਥੋੜ੍ਹਾ ਜਿਹਾ ਬਸ ਇਸ ਦਾ ਕਲਰ ਹੀ ਚੇਂਜ ਕਰਾਂਗੇ। ਹੁਣ ਮੈਨੂੰ ਬੇਸਣ ਨੂੰ ਭੁੰਨਦਿਆਂ ਨੂੰ ਪੰਦਰਾਂ ਮਿੰਟ ਹੋ ਗਏ ਸੀ। ਬੇਸਣ ਦਾ ਥੋੜ੍ਹਾ ਜਿਹਾ ਕਲਰ ਵੀ ਚੇਂਜ ਹੋਣਾ ਸ਼ੁਰੂ ਹੋ ਗਿਆ। ਬਹੁਤ ਹੀ ਵਧੀਆ ਇਸ ਵਿੱਚੋਂ ਖੁਸ਼ਬੂ ਆਉਣ ਲੱਗ ਗਈ ਅੱਗੇ ਨਾਲੋਂ। ਬੇਸਣ ਆਪਣਾ ਹਲਕਾ ਵੀ ਬਹੁਤ ਹੋ ਗਿਆ। ਹੁਣ ਇਸ ਵਿੱਚ ਮੈਂ ਪੰਜਾਹ ਗ੍ਰਾਮ ਖਸਖਸ ਪਾਵਾਂਗੀ। ਪਹਿਲਾਂ ਮੈਂ ਤੁਹਾਨੂੰ ਖਸਖਸ ਦੱਸਣਾ ਭੁੱਲ ਗਈ ਸੀ, ਕਿਉਂਕਿ ਮੇਰੇ ਕੋਲ ਪਈ ਸੀ, ਮੈਂ ਸੋਚਿਆ ਮੈਂ ਵਿੱਚ ਹੀ ਪਾ ਦਿੰਦੀ ਹਾਂ ਖਸਖਸ। ਵੈਸੇ ਵੀ ਮਾਈਗ੍ਰੇਨ ਲਈ ਬਹੁਤ ਹੀ ਵਧੀਆ ਹੁੰਦੀ ਹੈ। ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਨਹੀਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਹੁਣ ਖਸਖਸ ਨੂੰ ਵੀ ਇਸ ਵਿੱਚ ਨਾਲ ਹੀ ਬੇਸਣ ਦੇ ਘਿਓ ਵਿੱਚ ਤਿੰਨ ਤੋਂ ਚਾਰ ਮਿੰਟ ਲਈ ਭੁੰਨ ਲਵਾਂਗੇ।
ਹੁਣ ਮੈਨੂੰ ਖਸਖਸ ਨੂੰ ਭੁੰਨਦਿਆਂ ਨੂੰ ਤਿੰਨ ਤੋਂ ਚਾਰ ਮਿੰਟ ਹੋ ਗਏ ਸੀ। ਖਸਖਸ ਵੀ ਆਪਣੀ ਚੰਗੀ ਤਰ੍ਹਾਂ ਭੁੱਜ ਗਈ ਅਤੇ ਬੇਸਣ ਵੀ ਅੱਗੇ ਨਾਲੋਂ ਬਹੁਤ ਹੀ ਵਧੀਆ ਇਸ ਦਾ ਕਲਰ ਆ ਗਿਆ। ਹੁਣ ਮੈਂ ਇੱਧਰ ਜਿਹੜਾ ਗੁੜ ਲਿਆ ਸੀ, ਗੁੜ ਨੂੰ ਮੈਂ ਬਰੀਕ ਬਰੀਕ ਕਰ ਲਿਆ ਸੀ। ਤੁਸੀਂ ਗੁੜ ਨੂੰ ਕੱਦੂਕਸ਼ ਵੀ ਕਰ ਸਕਦੇ ਹੋ। ਹੁਣ ਮੈਂ ਇਸ ਨੂੰ ਅਲੱਗ ਇੱਕ ਪੈਨ ਵਿੱਚ ਪਾਵਾਂਗੇ। ਹੁਣ ਸਾਰੇ ਗੁੜ ਨੂੰ ਮੈਂ ਇਸ ਵਿੱਚ ਪਾ ਕੇ ਗੁੜ ਨੂੰ ਚੰਗੀ ਤਰ੍ਹਾਂ ਮੈਲਟ ਕਰ ਲਵਾਂਗੇ। ਤੁਸੀਂ ਗੁੜ ਨੂੰ ਘਿਓ ਵਿੱਚ ਵੀ ਮੈਲਟ ਕਰ ਸਕਦੇ ਹੋ, ਪਰ ਮੈਂ ਇਸ ਵਿੱਚ ਇੱਕ ਦੋ ਵੱਡਾ ਚਮਚ ਪਾਣੀ ਦੇ ਪਾ ਕੇ ਗੁੜ ਨੂੰ ਮੈਲਟ ਕਰਾਂਗੇ। ਗੈਸ ਨੂੰ ਮੈਂ ਔਨ ਕਰ ਦਿੱਤਾ ਅਤੇ ਗੁੜ ਨੂੰ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਗੁੜ ਆਪਣਾ ਚੰਗੀ ਤਰ੍ਹਾਂ ਪਿਘਲ ਨਹੀਂ ਜਾਂਦਾ। ਜ਼ਿਆਦਾ ਗੁੜ ਨੂੰ ਨਹੀਂ ਵੀ ਪਕਾਉਣਾ, ਕਿਉਂਕਿ ਫਿਰ ਪਿੰਨੀਆਂ ਆਪਣੀਆਂ ਜ਼ਿਆਦਾ ਹਾਰਡ ਹੋ ਜਾਣਗੀਆਂ। ਬਸ ਇਸ ਵਿੱਚ ਇੱਕ ਦੋ ਚਮਚ ਵੱਡੇ ਮੈਂ ਪਾਣੀ ਦੇ ਪਾ ਦਿੱਤੇ। ਹੁਣ ਚੰਗੀ ਤਰ੍ਹਾਂ ਗੁੜ ਨੂੰ ਪਿਘਲਣ ਤੱਕ ਪਕਾ ਲਵਾਂਗੇ। ਗੈਸ ਦੀ ਫਲੇਮ ਮੈਂ ਲੋ ਰੱਖੀ ਆ। ਲੋ ਫਲੇਮ 'ਤੇ ਗੁੜ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਹੁਣ ਗੁੜ ਆਪਣਾ ਚੰਗੀ ਤਰ੍ਹਾਂ ਪਿਘਲਣਾ ਸ਼ੁਰੂ ਵੀ ਹੋ ਗਿਆ ਸੀ, ਤਿੰਨ ਚਾਰ ਮਿੰਟ ਹੋ ਗਏ ਸੀ। ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ। ਗੁੜ ਆਪਣਾ ਪੱਕ ਵੀ ਗਿਆ, ਜ਼ਿਆਦਾ ਨਹੀਂ ਪਕਾਉਣਾ ਇਸ ਨੂੰ। ਹੁਣ ਇੱਧਰ ਆਪਣਾ ਬੇਸਣ ਵੀ ਚੰਗੀ ਤਰ੍ਹਾਂ ਭੁੱਜ ਗਿਆ ਸੀ। ਮੈਂ ਬਿਲਕੁਲ ਗੈਸ ਦੀ ਫਲੇਮ ਲੋ ਰੱਖੀ ਹੋਈ ਸੀ। ਹੁਣ ਇਸ ਵਿੱਚ ਜਿਹੜੀ ਅਲਸੀ ਦਾ ਪਾਊਡਰ ਬਣਾਇਆ ਸੀ, ਸਾਰੀ ਅਲਸੀ ਇਸ ਵਿੱਚ ਪਾ ਦੇਵਾਂਗੇ। ਅਲਸੀ ਨੂੰ ਵੀ ਘਿਓ ਵਿੱਚ ਬੇਸਣ ਨਾਲ ਹੀ ਦੋ ਤਿੰਨ ਮਿੰਟ ਲਈ ਭੁੰਨ ਲਵਾਂਗੇ। ਵੈਸੇ ਤਾਂ ਅਲਸੀ ਭੁੰਨੀ ਹੋਈ ਹੈ, ਇਸ ਤਰ੍ਹਾਂ ਜਦ ਘਿਓ ਵਿੱਚ ਭੁੰਨਦੇ ਹਾਂ ਤਾਂ ਪਿੰਨੀ ਦਾ ਸਵਾਦ ਹੋਰ ਵੀ ਵੱਧ ਜਾਂਦਾ ਹੈ। ਹੁਣ ਚੰਗੀ ਤਰ੍ਹਾਂ ਮੈਂ ਅਲਸੀ ਨੂੰ ਵੀ ਦੋ ਤਿੰਨ ਮਿੰਟ ਲਈ ਭੁੰਨ ਲਿਆ ਸੀ। ਹੁਣ ਮੈਂ ਗੈਸ ਦੀ ਫਲੇਮ ਬੰਦ ਕਰ ਦਿੱਤੀ ਸੀ। ਹੁਣ ਇਸ ਵਿੱਚ ਡਰਾਈ ਫਰੂਟ ਪਾ ਦੇਵਾਂਗੇ। ਡਰਾਈ ਫਰੂਟ ਨੂੰ ਮੈਂ ਥੋੜ੍ਹਾ ਜਿਹਾ ਦਰਦਰਾ ਜਿਹਾ ਕੱਟ ਲਿਆ ਸੀ। ਤੁਸੀਂ ਇਸ ਦਾ ਪਾਊਡਰ ਵੀ ਬਣਾ ਸਕਦੇ ਹੋ। ਬੱਚਿਆਂ ਨੂੰ ਪਰ ਡਰਾਈ ਫਰੂਟ ਥੋੜ੍ਹੇ ਜਿਹੇ ਇਸ ਤਰ੍ਹਾਂ ਦੇ ਵਧੀਆ ਲੱਗਦੇ ਨੇ, ਇਸ ਲਈ ਮੈਂ ਕੱਟ ਕੇ ਹੀ ਪਾਏ ਹਨ। ਹੁਣ ਸਾਰੇ ਡਰਾਈ ਫਰੂਟ ਮੈਂ ਇਸ ਵਿੱਚ ਪਾ ਦਿੱਤੇ। ਹੁਣ ਚੰਗੀ ਤਰ੍ਹਾਂ ਡਰਾਈ ਫਰੂਟ ਨੂੰ ਸਾਰੇ ਪਿੰਨੀ ਵਾਲੇ ਮਟੀਰੀਅਲ ਵਿੱਚ ਮਿਲਾ ਦੇਵਾਂਗੇ। ਸਾਰੇ ਮੈਂ ਡਰਾਈ ਫਰੂਟਾਂ ਨੂੰ ਮਿਲਾ ਦਿੱਤਾ। ਹੁਣ ਇਸ ਵਿੱਚ ਗਰਮ ਗਰਮ ਗੁੜ ਵਾਲੀ ਚਾਸਨੀ ਪਾਵਾਂਗੇ। ਚਾਸਨੀ ਨੂੰ ਹਮੇਸ਼ਾ ਪੁਣ ਕੇ ਹੀ ਪਾਉਣਾ, ਕਿਉਂਕਿ ਗੁੜ ਵਿੱਚ ਨੀਚੇ ਥੋੜ੍ਹਾ ਜਿਹਾ ਕਚਰਾ ਹੁੰਦਾ ਹੈ। ਹੁਣ ਚੰਗੀ ਤਰ੍ਹਾਂ ਸਾਰੀ ਗਰਮ ਗਰਮ ਚਾਸਨੀ ਮੈਂ ਇਸ ਵਿੱਚ ਪੁਣ ਕੇ ਪਾ ਦਿੱਤੀ। ਹੁਣ ਸਾਰੀ ਚਾਸਨੀ ਨੂੰ ਚੰਗੀ ਤਰ੍ਹਾਂ ਇਸ ਵਿੱਚ ਮਿਲਾ ਦੇਵਾਂਗੇ। ਜਲਦੀ ਤੋਂ ਜਲਦੀ ਇਸ ਵਿੱਚ ਮਿਲਾਵਾਂਗੇ, ਕਿਉਂਕਿ ਆਪਣੇ ਅਲਸੀ ਵੀ ਗਰਮ ਹੈ ਅਤੇ ਗੁੜ ਦੀ ਚਾਸਨੀ ਵੀ। ਹੁਣ ਚੰਗੀ ਤਰ੍ਹਾਂ ਇਸ ਨੂੰ ਮਿਲਾ ਕੇ ਹੁਣ ਮੈਂ ਇਸ ਨੂੰ ਠੰਡਾ ਹੋਣ ਲਈ ਰੱਖ ਦੇਵਾਂਗੀ। ਗੈਸ ਦਾ ਬਰਨਰ ਹਲੇ ਗਰਮ ਸੀ। ਹੁਣ ਮੈਂ ਕੜਾਹੀ ਨੂੰ ਗੈਸ ਤੋਂ ਨੀਚੇ ਉਤਾਰ ਕੇ ਠੰਡਾ ਹੋਣ ਲਈ ਸਾਰੇ ਸਮਾਨ ਨੂੰ ਰੱਖ ਦੇਵਾਂਗੀ, ਤਾਂ ਜੋ ਥੋੜ੍ਹਾ ਜਿਹਾ ਇਹ ਠੰਡਾ ਹੋ ਜਾਵੇ। ਹਲੇ ਇਸ ਦੀ ਪਿੰਨੀ ਨਹੀਂ ਵੱਟੀ ਜਾਣੀ, ਕਿਉਂਕਿ ਇਹ ਜ਼ਿਆਦਾ ਗਰਮ ਹੈ। ਹਲੇ ਥੋੜ੍ਹਾ ਜਿਹਾ ਇਸ ਨੂੰ ਦਸ ਪੰਦਰਾਂ ਮਿੰਟ ਲਈ ਠੰਡਾ ਹੋਣ ਲਈ ਰੱਖ ਦੇਵਾਂਗੇ, ਤਾਂ ਜੋ ਚੰਗੀ ਤਰ੍ਹਾਂ ਇਹ ਥੋੜ੍ਹਾ ਜਿਹਾ ਠੰਡਾ ਹੋ ਜਾਵੇ। ਜ਼ਿਆਦਾ ਠੰਡਾ ਵੀ ਨਹੀਂ ਕਰਨਾ, ਕਿਉਂਕਿ ਗੁੜ ਫਿਰ ਜ਼ਿਆਦਾ ਜੰਮਣਾ ਸ਼ੁਰੂ ਹੋ ਜਾਂਦਾ ਹੈ ਅਤੇ ਪਿੰਨੀ ਆਪਣੀ ਵਧੀਆ ਨਹੀਂ ਵੱਟੀ ਜਾਂਦੀ। ਹੁਣ ਮਿਸ਼ਰਣ ਨੂੰ ਪਏ ਨੂੰ ਦਸ ਤੋਂ ਪੰਦਰਾਂ ਮਿੰਟ ਹੋ ਗਏ ਸੀ।
ਇਹ ਥੋੜ੍ਹਾ ਜਿਹਾ ਠੰਡਾ ਵੀ ਹੋ ਗਿਆ। ਇਸ ਨੂੰ ਹੱਥ ਹਲੇ ਹੁਣ ਆਪਣਾ ਲੱਗਦਾ ਹੈ, ਜ਼ਿਆਦਾ ਵੀ ਮੈਂ ਨਹੀਂ ਇਸ ਨੂੰ ਠੰਡਾ ਕਰਿਆ। ਹੁਣ ਇਸ ਦੀ ਪਿੰਨੀ ਵੱਟ ਕੇ ਦੇਖਾਂਗੇ। ਤੁਸੀਂ ਪਿੰਨੀ ਦਾ ਸਾਈਜ਼ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਤੁਸੀਂ ਇਸ ਨੂੰ ਇਸ ਤਰ੍ਹਾਂ ਵੀ ਪੰਜੀਰੀ ਵਾਂਗ ਵੀ ਖਾ ਸਕਦੇ ਹੋ। ਹੁਣ ਮੈਂ ਪਿੰਨੀ ਵੱਟ ਲਈ। ਮੈਂ ਪਿੰਨੀ ਨਾਰਮਲ ਜਿਹੇ ਸਾਈਜ਼ ਦੀ ਵੱਟੀ ਆ, ਤੁਸੀਂ ਆਪਣੇ ਹਿਸਾਬ ਨਾਲ ਵੱਡੀ ਛੋਟੀ ਵੱਟ ਸਕਦੇ ਹੋ। ਹੁਣ ਇਸੇ ਤਰ੍ਹਾਂ ਮੈਂ ਜਲਦੀ ਤੋਂ ਜਲਦੀ ਪਿੰਨੀਆਂ ਵੱਟ ਕੇ ਤਿਆਰ ਕਰ ਲਵਾਂਗੀ। ਸਾਰੀਆਂ ਪਿੰਨੀਆਂ ਮੈਂ ਇਸੇ ਤਰ੍ਹਾਂ ਵੱਟ ਕੇ ਤਿਆਰ ਕਰ ਲਵਾਂਗੀ। ਇੱਧਰ ਮੈਂ ਅੱਧੀਆਂ ਪਿੰਨੀਆਂ ਵੱਟ ਲਈਆਂ ਸੀ। ਮਿਸ਼ਰਣ ਥੋੜ੍ਹਾ ਜਿਹਾ ਆਪਣਾ ਠੰਡਾ ਹੋ ਗਿਆ ਸੀ। ਜੇਕਰ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਪਿੰਨੀ ਵੱਟਦੇ ਵੱਟਦੇ ਗੁੜ ਵਾਲਾ ਮਿਸ਼ਰਣ ਥੋੜ੍ਹਾ ਜਿਹਾ ਠੰਡਾ ਹੋ ਜਾਂਦਾ ਹੈ, ਤਾਂ ਤੁਸੀਂ ਕੀ ਕਰਨਾ ਹੈ? ਮੈਂ ਉੱਧਰ ਇੱਕ ਗੈਸ 'ਤੇ ਦੁੱਧ ਗਰਮ ਹੋਣ ਲਈ ਰੱਖ ਦਿੱਤਾ ਸੀ। ਮੈਂ ਅੱਧਾ ਗਲਾਸ ਦੁੱਧ ਦਾ ਲੈ ਲਿਆ ਸੀ। ਹੁਣ ਇਸ ਦੀ ਪਿੰਨੀ ਵੱਟ ਨਹੀਂ ਹੋ ਰਹੀ, ਇਸ ਲਈ ਮੈਂ ਸੋਚਿਆ ਤੁਹਾਡੇ ਨਾਲ ਇਹ ਤਰੀਕਾ ਸ਼ੇਅਰ ਕਰਾਂ, ਕਿਉਂਕਿ ਕਈ ਵਾਰ ਹੋ ਜਾਂਦਾ ਹੈ ਇਸ ਤਰ੍ਹਾਂ, ਮੇਰੇ ਨਾਲ ਜਿਸ ਤਰ੍ਹਾਂ ਹੋਇਆ ਹੈ। ਮੈਂ ਅੱਧਾ ਗਲਾਸ ਦੁੱਧ ਦਾ ਗਰਮ ਕਰ ਲਿਆ ਸੀ। ਹੁਣ ਇਸ ਵਿੱਚ ਗਰਮ ਗਰਮ ਦੁੱਧ ਪਾ ਦੇਵਾਂਗੇ। ਦੁੱਧ ਹਮੇਸ਼ਾ ਗਰਮ ਕਰਕੇ ਹੀ ਪਾਉਣਾ ਹੈ, ਕੱਚਾ ਦੁੱਧ ਨਹੀਂ ਪਾਉਣਾ। ਹੁਣ ਗਰਮ ਗਰਮ ਦੁੱਧ ਨੂੰ ਮੈਂ ਅਲਸੀ ਵਾਲੇ ਸਾਰੇ ਪਿੰਨੀਆਂ ਵਾਲੇ ਮਿਸ਼ਰਣ ਵਿੱਚ ਮਿਲਾ ਦਿੱਤਾ, ਤਾਂ ਜੋ ਇਸ ਦੀ ਪਿੰਨੀ ਪਰਫੈਕਟ ਵੱਟੀ ਜਾਵੇ। ਤੁਸੀਂ ਆਪਣੇ ਹਿਸਾਬ ਨਾਲ ਦੁੱਧ ਦੇਖ ਲੈਣਾ ਹੈ, ਜਿੰਨ ਜਿੰਨਾ ਦੁੱਧ ਲੱਗਦਾ ਹੈ ਉਸਦੇ ਹਿਸਾਬ ਨਾਲ ਗਰਮ ਕਰਕੇ ਦੁੱਧ ਐਡ ਕਰ ਲੈਣਾ। ਹੁਣ ਮੈਂ ਅੱਧਾ ਗਲਾਸ ਦੁੱਧ ਦਾ ਲਿਆ ਸੀ। ਚੰਗੀ ਤਰ੍ਹਾਂ ਦੁੱਧ ਨੂੰ ਮੈਂ ਇਸ ਵਿੱਚ ਮਿਲਾ ਦਿੱਤਾ। ਹੁਣ ਇਸ ਦੀ ਪਿੰਨੀ ਵੱਟ ਕੇ ਦੇਖ ਲਵਾਂਗੇ। ਹੁਣ ਇਸ ਦੀ ਪਰਫੈਕਟ ਪਿੰਨੀ ਵੱਟ ਹੋ ਰਹੀ ਆ। ਹੁਣ ਮੈਂ ਸਾਰੀਆਂ ਪਿੰਨੀਆਂ ਵੱਟ ਲਵਾਂਗੀ। ਸਾਰੀਆਂ ਪਿੰਨੀਆਂ ਵੱਟ ਕੇ ਤਿਆਰ ਕਰਕੇ ਇੱਕ ਸਾਈਡ 'ਤੇ ਰੱਖਦੇ ਜਾਵਾਂਗੇ। ਹੁਣ ਮੈਂ ਸਾਰੀਆਂ ਪਿੰਨੀਆਂ ਵੱਟ ਲਈਆਂ ਸੀ। ਪਿੰਨੀਆਂ ਆਪਣੀਆਂ ਬਹੁਤ ਹੀ ਨਰਮ ਬਣ ਕੇ ਤਿਆਰ ਹੋਈਆਂ ਸੀ। ਇਹ ਜਿਹੜੀਆਂ ਪਿੰਨੀਆਂ ਮੈਂ ਦੁੱਧ ਪਾ ਕੇ ਵੱਟੀਆਂ ਸੀ, ਉਹ ਸੀ ਬਹੁਤ ਹੀ ਨਰਮ ਪਿੰਨੀਆਂ ਬਣੀਆਂ ਸੀ। ਇਹ ਜਿਹੜੀਆਂ ਮੈਂ ਪਹਿਲਾਂ ਵੱਟੀਆਂ ਸੀ, ਇਹ ਵੀ ਪਿੰਨੀਆਂ ਆਪਣੀਆਂ ਬਹੁਤ ਹੀ ਨਰਮ ਨੇ। ਜੇਕਰ ਤੁਹਾਨੂੰ ਮੇਰੀ ਅਲਸੀ ਦੀਆਂ ਹੈਲਦੀ ਪਿੰਨੀਆਂ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗਦੀ ਹੈ, ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਧੰਨ।